ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੀਨਾਨਗਰ ਨਗਰ ਕੌਂਸਲ ਵੱਲੋਂ ਅੱਜ ਜਿਹੜੀਆਂ ਇਨਕਰੋਚਮੈਂਟ, ਨਜਾਇਜ਼ ਕਬਜ਼ੇ ਜਿਹੜੇ ਕੀਤੇ ਦੇ ਆ ਫਰੂਟ ਵਾਲੇ ਰੇਹੜੀਆਂ ਵਾਲਿਆਂ ਨੇ, ਅੱਜ ਚੁੱਕੇ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਨਗਰ ਕੌਂਸਲ ਦੇ ਕਰਮਚਾਰੀ ਇੱਥੇ ਪਹੁੰਚੇ ਨੇ, ਜਿੱਥੇ ਵੱਡੇ ਹਾਦਸੇ ਹੁੰਦੇ ਸੀ, ਕਿਉਂਕਿ ਇੱਥੇ ਰੇਹੜੀਆਂ ਜਿਹੜੀਆਂ ਨਜਾਇਜ਼ ਕਬਜ਼ੇ ਕਰਕੇ ਬੈਠੇ ਦੀਆਂ, ਕਾਫੀ ਲਾਈਨ ਤੋਂ ਬਾਹਰ ਆਈ ਦੀਆਂ। ਅੱਜ ਉਹਨਾਂ ਨੇ ਇੱਥੇ ਜਿਹੜੇ ਸਮਾਨ ਹੈ ਫਰੂਟ ਵਾਲਿਆਂ ਦੇ ਕਬਜ਼ੇ 'ਤੇ ਲਏ ਆ। ਅੱਜ ਇਹਦਾ ਸਮਾਨ ਚੁੱਕਿਆ ਜਾ ਰਿਹਾ। ਲੋਕੀ ਕਾਫੀ ਵੱਡੀ ਗਿਣਤੀ 'ਚ ਇਹਦਾ ਵਿਰੋਧ ਵੀ ਕਰਦੇ ਨਜ਼ਰ ਆ ਰਹੇ ਨੇ। ਰੇਹੜੀਆਂ ਵਾਲੇ ਜਿਹੜੇ ਵਿਰੋਧ ਕਰਦੇ ਨਜ਼ਰ ਆ ਰਹੇ ਆ।
ਇੱਕ ਜਣਾ ਆਈਏ ਮੇਰੇ ਨਾਲ, ਇੱਕ ਜਣਾ ਮੇਰੇ ਨਾਲ।
ਹਾਂ, ਆਓ ਅੱਗੇ।
ਕਾਹਦਾ ਗੰਦ ਪਾਇਆ ਇੱਥੇ? ਚੱਲੇ ਕਾਹਦਾ ਗੰਦ ਪਾਇਆ ਦੱਸੋ ਪਹਿਲਾਂ। ਹਾਂ, ਕਾਹਦਾ ਗੰਦ ਪਾਇਆ? ਉਸਤਾਦ ਜੀ, ਤੁਸੀਂ ਨਾਲ ਨਾ।
ਮੈਂ ਕਿਹੜੀ ਗੱਲ, ਮੇਰੀ ਗੱਲ ਤੇ ਭਾਈ, ਫੋਨ ਤੇ ਮਾਰੋਗੇ ਫੇਰ ਚੁੱਕ ਕੇ ਤਾਂ ਬੋਲੇਗਾ ਨਾ।
ਮੇਰੀ ਗੱਲ
ਤੂੰ ਰਹੇਗਾ ਤੁਸੀਂ ਕਿਹੜਾ ਤੁਹਾਡੇ ਬੰਦੇ ਦੀ ਕਮੇਟੀ ਮੰਗਿਆ, ਤੁਸੀਂ ਚੁੱਕ ਕੇ ਮੂੰਹ ਤੇ ਮਾਰੋ। ਤੁਹਾਨੂੰ ਕਹਿ ਕੇ ਨਹੀਂ ਗਏ ਯਾਰ, ਮੈਂ ਭੈਣ ਚੋਦ ਅੰਦਰ। ਅਸੀਂ ਗਾਹਕ ਆ, ਤੁਸੀਂ ਚੁੱਕ ਕੇ ਮੂੰਹ ਤੇ ਕਰੋੜ ਮਾਰ ਕੇ ਮਾਰ ਦੋ ਭੈਣ ਚੋਦ। ਤੂੰ ਮੇਰਾ ਭਰਾ, ਮੇਰਾ ਬੜਾ ਭਰਾ ਯਾਰ ਦੋਸਤ।
10,000 ਰੁਪਏ ਨੁਕਸਾਨ ਹੋਇਆ, ਦੱਸ।
ਹੋ ਗਿਆ ਯਾਰ, ਅੱਗੇ ਅੱਗੇ ਅੱਗੇ।
ਚੁੱਕ ਯਾਰ ਇਹਨੂੰ ਤਾਂ
ਤੂੰ ਯਾਰ, ਤੂੰ ਜਾ ਮੇਰਾ ਵੀਰ।
ਕੋਈ ਕੱਲ ਵੀ ਲਾ ਆਈ ਕਹਾਂ ਤੁਹਾਡਾ ਨੁਕਸਾਨ ਕਿਉਂ ਨਹੀਂ ਹੁੰਦਾ? ਮਾੜੇ ਬੰਦੇ ਨੁਕਸਾਨ ਕਰਦੇ ਆ।
ਕਿਉਂ ਨਹੀਂ ਹੁੰਦਾ?
10,000 ਦਾ ਟਮਾਟਰ ਖਰਾਬ ਕੀਤਾ। ਪਬਲਿਕ ਦੀ ਮਦਦ ਕਰਕੇ ਦਿਓ, ਪਬਲਿਕ ਦੀ।
ਤੈਨੂੰ ਪਿਆਰ ਨਾਲ ਕਹਿੰਦੇ ਬਹਿ ਤੇਰੇ ਚੜੀ ਆ ਉਹ ਕਰਨ ਦੇ ਕਮਾਲ ਆ ਤੇਰੇ ਚੱਲੇ ਆ। ਤੈਨੂੰ ਅੱਧਾ ਘੰਟਾ ਪਹਿਲਾਂ ਗਿਆ ਚੱਲਦਾ ਤੇ ਚੱਲਿਆ ਅੱਜ ਕੀ ਨਾ। ਬਾਅਦ ਚ ਲਾਇਆ, ਬਾਅਦ ਚ ਲਾਇਆ।
ਮੇਰੀ ਗੱਲ
ਆਏ ਕਹਿੰਦੇ ਸਾਰੇ ਸ਼ਹਿਰ ਤੇ ਕੰਟਰੋਲ ਹੋਣਾ ਚਾਹੀਦਾ ਇੱਥੇ ਸਾਡੇ ਤੋਂ ਸਾਰੇ ਸ਼ਹਿਰ ਤੇ ਕੰਟਰੋਲ।
ਕਰਕੇ ਫੇਰ ਹੀ ਆਏ ਤੇਰੇ ਵੱਲ, ਅਸੀਂ ਫੇਰ ਘੁੰਮ ਕੇ ਆਏ। ਤੂੰ ਇੱਥੇ ਚੁੱਕੀ ਨਹੀਂ ਇੱਥੋਂ।
ਆਹ ਦੇਖੋ, ਆ ਪੈਰਾ ਸਮਾਨ 2000 ਦਾ ਕਰੇਟ ਆ 2000 ਦਾ।
ਅਸੀਂ ਭੈਣ
ਤੂੰ ਕਿੰਨੇ ਵਾਰ ਖਾਣਾ ਹੋਣਾ? ਤੈਨੂੰ ਕਿੰਨੇ ਵਾਰ ਬਚਾਇਆ ਸੀ? ਲੈ ਜਾਓ ਆਟੋ, ਲੈ ਜਾਓ ਯਾਰ, ਉਹ ਆਟੋ ਲੈ ਜਾਓ ਭਰਾ।
ਸਾਰੇ ਪਿੱਛੋਂ
ਲੋਕੀ ਰੇੜੀ ਲਾਈ ਹੁੰਦੀ ਇੱਥੇ ਅੱਗੇ ਉਹ ਹੁੰਦੇ।
ਇੱਕ ਕਮੇਟੀ ਘਰ ਨਗਰ ਕੌਂਸਲ ਤੁਹਾਡੇ ਮੁਲਾਜ਼ਮਾਂ ਨੂੰ ਜਿਹੜਾ ਮੈਂ ਕਿਹਾ ਰੇਹੜੀਆਂ ਨੂੰ ਜਿਹੜਾ ਚੁੱਕਿਆ ਹੈ, ਕਾਫੀ ਇਨਕਰੋਚਮੈਂਟ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਭਾਜੀ, ਮੈਂ ਤੁਹਾਨੂੰ ਇਸ ਇਨਕੋਚ ਜਿਹੜੀ ਹਟਾਈ ਇਹਦੇ ਬਾਰੇ ਇਹ ਸਪੀਚ ਦੇਣਾ ਚਾਹੁੰਦਾ ਕਿ ਅਸੀਂ ਲੋਕਾਂ ਨੂੰ ਤਕਰੀਬਨ, ਚਲੋ ਜ਼ਿਆਦਾ ਨਹੀਂ ਤਾਂ ਮੈਨੂੰ 16 17 ਸਾਲ ਮੈਨੂੰ ਹੋ ਗਏ ਜੋਬ ਕਰਦੇ। ਇਹ ਸਾਡੇ ਨਾਲ ਸੀਨੀਅਰ ਸਾਡਾ ਹੈਗਾ ਰਮਨ ਕੁਮਾਰ, 25 26 ਸਾਲਾਂ ਨੂੰ ਹੋ ਗਏ ਆ, ਕੋਈ 14 15 ਸਾਲ ਵਰੁਣ ਹੋ ਗਏ ਆ। ਅਸੀਂ ਇੰਨੇ ਸਾਲਾਂ ਦੇ ਲੋਕਾਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਜਾਨੀ ਮਾਨੀ ਨੁਕਸਾਨ ਹੁੰਦਾ, ਲੋਕਾਂ ਨੂੰ ਖਤਰਾ ਰਹਿੰਦਾ, ਖਾਸ ਕਰ ਸ਼ਨਾਈ ਪੈਲਸ ਦੇ ਲਾਗੇ। ਇੱਥੋਂ ਜਿਹੜੀ ਇਨਕਰੋਚਮੈਂਟ ਹਟਾਈ ਜਾਵੇ। ਰੇਹੜੀਆਂ ਵਾਲਿਆਂ ਨੂੰ ਕਈ ਵਾਰੀ ਲਿਖਤੀ ਤੌਰ ਦੇ ਉੱਤੇ, ਜ਼ਬਾਨੀ ਤੌਰ ਦੇ ਉੱਤੇ ਸੂਚਿਤ ਕੀਤਾ ਗਿਆ ਵੀ ਜਾਨੀ ਮਾਨੀ ਨੁਕਸਾਨ ਹੋਣ ਦਾ ਖਤਰਾ ਰਹਿੰਦਾ, ਖਾਸ ਕਰ ਸ਼ਨਾਈ ਪੈਲਸ ਦੇ ਉੱਤੇ, ਵੀ ਇਹਨਾਂ ਇਨਕਰੋਚਮੈਂਟਾਂ ਨੂੰ ਹਟਾਇਆ ਜਾਵੇ ਤੇ ਆਪਣੀ ਦੁਕਾਨ ਦੇ ਅੰਦਰ ਹੀ ਸਮਾਨ ਲਗਾਇਆ ਜਾਵੇ। ਪਰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਲੋਕਾਂ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਸਾਡੇ ਮੁਲਾਜ਼ਮਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਇਹਨਾਂ ਇਨਕਰੋਚਮੈਂਟ ਨੂੰ ਹਟਾਇਆ ਜਾਵੇ, ਜਦ ਕਿ ਕਿਸੇ ਵੀ ਵੱਲੋਂ, ਪਬਲਿਕ ਵੱਲੋਂ ਸਾਡੇ ਮੁਲਾਜ਼ਮਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਆਪਰੇਟ ਨਹੀਂ ਕੀਤਾ ਜਾਂਦਾ। ਅਸੀਂ ਦੁਪਹਿਰੇ 2 ਵਜੇ ਵਾਰਨਿੰਗ ਦੇ ਕੇ ਜਾਂਦੇ ਹਾਂ, 3 ਵਜੇ ਰੇਹੜੀਆਂ ਫਿਰ ਉੱਥੇ ਦੀ ਉੱਥੇ ਆ ਜਾਂਦੀਆਂ ਹੈਗੀਆਂ। ਅੱਜ ਅਸੀਂ ਕਿਸੇ ਸਾਨੂੰ
ਆਹੀ ਅੱਜ ਡਾਕਟਰ ਸਾਹਿਬ ਸਪੈਸ਼ਲ ਮੁਹਿੰਮ ਚਲਾਈ ਹੈ ਕਿ ਸ਼ਾਮੀ 5 ਵਜੇ ਤੋਂ ਬਾਅਦ ਰੇਹੜੀ ਲੱਗਦੀਆਂ, ਅਸੀਂ 5 ਵਜੇ ਤੋਂ ਬਾਅਦ ਚੁੱਕਣੀਆਂ ਕਰਨੀਆਂ ਤੇ ਡੇਲੀ ਜਾਵਾਂਗੇ।
ਕਈ ਰੇਹੜੀਆਂ ਵਾਲੇ ਤੁਹਾਡੇ ਨਾਲ ਵਿਰੋਧ ਵੀ
ਮੈਂ ਤੁਹਾਨੂੰ ਦੱਸਦਾ ਪਿਆ, ਸਾਨੂੰ ਈਓ ਸਾਹਿਬ ਜੀ ਦੇ ਹੁਕਮ ਹੋਏ ਸੀਗੇ ਕਿ ਸ਼ਹਿਰ 'ਚ ਇਨਕਰੋਚਮੈਂਟ ਦੀ ਕੰਪਲੇਂਟਾਂ ਆ ਰਹੀਆਂ ਸ਼ਨਾਈ ਪੈਲੇਸ ਲਾਗੋਂ, ਉਹਨਾਂ ਇਨਕਰੋਚਮੈਂਟ ਤੁਰੰਤ ਹਟਾਇਆ ਜਾਵੇ। ਅਸੀਂ ਦੁਪਹਿਰੇ ਵਾਰਨਿੰਗ ਦੇ ਗਏ ਸੀਗੇ। ਵਾਰਨਿੰਗ ਦੇਣ ਦੇ ਬਾਵਜੂਦ ਅਸੀਂ ਆਪਣੇ ਸਾਰੇ ਘਰਾਂ ਦੇ ਕੰਮਕਾਜ ਛੱਡ ਕੇ 6 ਵਜੇ ਇਸ ਚੀਜ਼ ਨੂੰ ਅੰਜਾਮ ਦਿੱਤਾ ਗਿਆ ਇਨਕਰੋਚਮੈਂਟ ਨੂੰ, ਜਿਹਦੇ ਵਿੱਚ ਕਈ ਦੁਕਾਨਦਾਰ ਸਾਡੇ ਨਾਲ ਕੋਆਪਰੇਟ ਕਰਨ ਦੀ ਬਜਾਏ ਸਾਡੇ ਨਾਲ ਹੱਥੀਂ ਪੈਣ ਦੀ ਕੋਸ਼ਿਸ਼ ਕਰ ਰਹੇ ਆ। ਮੇਰੇ ਨਾਲ ਵੀ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਰਮਨ ਨਾਲ ਵੀ ਕੀਤੀ ਗਈ ਹੈ ਤੇ ਪਹਿਲੇ ਵਰੁਣ ਨਾਲ ਵੀ ਕੀਤੀ ਗਈ ਸੀਗੀ। ਇਹਨਾਂ ਦਾ ਵੱਸ ਚਲੇ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਆਉਣ ਨਾ ਦੇਣ ਮਾਰ ਕੁਟਾਈ ਦੇ ਵਿੱਚ, ਪਰ ਸਾਡਾ ਕਿਸੇ ਵੀ ਪਾਸੋਂ ਕੋਆਪਰੇਟ ਨਹੀਂ ਕੀਤਾ ਜਾ ਰਿਹਾ ਹੈਗਾ। ਹੁਣ ਅਸੀਂ ਇਨਕਰੋਚਮੈਂਟ ਹਟਾਉਣ ਆਏ ਆ, ਉਹ ਸਾਡਾ ਡਿਊਟੀ ਹੈਗੀ ਆ, ਸਾਡਾ ਫਰਜ਼ ਹੈਗਾ ਇਨਕਰੋਚਮੈਂਟ ਹਟਾਉਣਾ, ਪਰ ਪਬਲਿਕ ਸਾਨੂੰ ਕੋਆਪਰੇਟ ਕਰਨ ਦੀ ਬਜਾਏ ਸਾਡਾ ਮਾਰ ਕੁਟਾਈ ਕਰਦੀ ਹੈ। ਉੱਤੋਂ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਪ੍ਰੈਸ਼ਰ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਉੱਤੋਂ ਸਾਨੂੰ ਕਹਿੰਦੇ ਤੁਹਾਨੂੰ ਰਾਤੀ ਸੌਣ ਨਹੀਂ ਦਿੱਤਾ ਜਾਏਗਾ, ਧਰਨੇ ਲਾਏ ਜਾਣਗੇ। ਅਸੀਂ ਦੱਸੋ ਕੀ ਗਲਤ ਕੰਮ ਕੀਤਾ? ਇਨਕਰੋਚਮੈਂਟ ਹੀ ਹਟਾਈ ਹੈ ਨਾ।
ਦੇਖਣ ਵਿੱਚ ਆਉਂਦਾ ਵੀ ਇਹ ਤੁਸੀਂ ਕਦੇ ਕਦੇ ਇਹੋ ਜਿਹਾ ਕੰਮ ਕਰਦੇ ਹੋ, ਬਾਅਦ ਵਿੱਚ ਤੁਸੀਂ ਸੌਂ ਜਾਂਦੇ ਹੋ, ਇਹ ਤਾਂ
ਮੈਂ ਇਸ ਬਾਰੇ ਮੈਂ ਤੁਹਾਨੂੰ ਦੱਸਦਾ।
ਮੈਂ ਤੁਹਾਨੂੰ ਦੱਸਦਾ ਜੀ, ਸਾਡੀ ਇਲੈਕਸ਼ਨ ਡਿਊਟੀ ਵੀ ਲੱਗੀ ਹੈ ਜੀ।
ਉਹਦੇ ਕਾਰਨ ਨਜਾਇਜ਼ ਫਾਇਦਾ ਉਠਾ ਰਹੇ ਆ। ਅਸੀਂ ਵਾਰਨਿੰਗ ਬੜੀ ਵਾਰ ਦਿੱਤੀ ਆ, ਸਾਡੇ ਕੋਲ ਟਾਈਮ ਨਹੀਂ ਹੈਗਾ। ਇਸ ਕਰਕੇ ਅਸੀਂ ਸੋਚਿਆ ਕਿ ਇਲੈਕਸ਼ਨ ਡਿਊਟੀ ਵੀ ਦੇਵਾਂਗੇ ਤਾਂ ਅਸੀਂ ਇਹ ਇਨਕਰੋਚਮੈਂਟ ਵੀ ਹਟਾਵਾਂਗੇ।
ਤੁਸੀਂ ਰਿਪੋਰਟਰ ਸਾਹਿਬ, ਮੈਨੂੰ
ਇਹ ਜੋ ਤੁਹਾਡੀ ਜਿਹੜੀ ਮਹਿਮ ਹੈ, ਕਿੰਨਾ ਚਿਰ ਲੱਗਦਾ ਜਾਰੀ?
ਅਸੀਂ ਲਗਾਤਾਰ ਚੱਲਾਂਗੇ ਜੀ।
ਇੱਕ ਇੱਕ ਮੈਂ ਤੁਹਾਨੂੰ ਉਹੀ ਦੱਸਦਾ ਰਮਨ ਦੀ ਗੱਲ ਠੀਕ ਹੈ।
ਅਸੀਂ ਸਵੇਰ ਦੇ ਡਾਕਟਰ ਸਾਹਿਬ, ਅਸੀਂ ਘਰ ਵੀ ਨਹੀਂ ਗਏ, ਅਸੀਂ ਖਾਣਾ ਵੀ ਨਹੀਂ ਖਾਧਾ ਦੁਪਹਿਰ ਦਾ, ਇਸ ਕਰਕੇ ਵੀ ਅਸੀਂ ਕਿਹਾ ਕਿ ਅਸੀਂ ਰਾਤੀ ਹਟਾ ਕੇ ਜਾਵਾਂਗੇ ਘਰ ਨੂੰ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਸਾਡੇ ਦਫ਼ਤਰ ਦੇ ਵਿੱਚ ਕੰਮ ਬਹੁਤ ਜ਼ਿਆਦਾ ਹੈਗਾ ਤੇ ਮੁਲਾਜ਼ਮ ਗਿਣਤੀ ਦੇ ਹੈਗੇ 3 ਤੋਂ 4 ਜਿਹੜੇ ਦਫ਼ਤਰ ਨੂੰ ਕੰਮਕਾਜ ਨੂੰ ਸਾਂਭਦੇ ਹੈਗੇ ਆ। ਹੁਣ ਅਸੀਂ ਲੋਕਾਂ ਅੱਗੇ ਇਹ ਵੀ ਅਪੀਲ ਕਰਦੇ ਹਾਂ ਵੀ ਅਸੀਂ ਹੁਣ ਦਫ਼ਤਰ ਦੇ ਕੰਮਕਾਜ ਵੀ ਦੇਖਣੇ ਆ, ਦਫ਼ਤਰ ਦੇ ਕੰਮਕਾਜ ਕਰੀਏ ਕਿ ਤੁਹਾਡੇ ਇਨਕਰੋਚਮੈਂਟਾਂ ਢਾਉਂਦੇ ਰਹੀਏ।
ਕੋਈ ਚਲਾਨ ਕੱਟੇ ਤੁਸੀਂ ਅੱਜ?
ਅਸੀਂ ਪਿਛਲੀ ਵਾਰ 34 ਚਲਾਨ ਕੱਟੇ ਸੀਗੇ, ਪਰ ਇਸ ਵਾਰੀ ਚਲਾਨ ਕੋਈ ਨਹੀਂ ਕੀਤਾ, ਸਮਾਨ ਜ਼ਬਤ ਕੀਤਾ।
ਅੱਜ ਕਰਮਚਾਰੀ ਆਏ ਨੇ ਜੀ ਇੱਥੋਂ ਨਗਰ ਕੌਂਸਲ ਤੋਂ, ਉਹਨਾਂ ਨੇ ਕੁਝ ਰੇਹੜੀਆਂ ਚੁੱਕੀਆਂ ਤੇ ਕੁਝ ਅਜੇ ਵੀ ਲੱਗੀ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਨਾਂ ਨੂੰ ਇਹੋ ਕਹਿਣਾ ਵੀ ਜਿਹੜੀ ਇੱਕ ਬੱਸ ਸਟੈਂਡ ਤੋਂ ਇੱਕ ਸਾਈਡ ਤੋਂ ਸ਼ੁਰੂ ਹੋ ਜਾਓ, ਜਿੰਨੀਆਂ ਰੇਹੜੀਆਂ ਹੈਗੀਆਂ ਸਾਰੀਆਂ ਚੁੱਕੋ। ਇਹਨਾਂ ਨੇ ਇੱਕ ਆਟੋ ਵਰਤਾਇਆ, ਉਹ ਗਲਤ ਕੰਮ ਕੀਤਾ। ਮੈਂ ਇਹਨਾਂ ਨੂੰ ਇਹੋ ਕਹਿ ਰਿਹਾ ਵੀ ਜੇ ਜਿਹੜਾ ਕੰਮ ਕਰਨਾ ਸਹੀ ਕਰੋ, ਸਾਰਿਆਂ ਦਾ ਕਰੋ, ਬਰਾਬਰ ਕਰੋ। ਇਹ ਨਹੀਂ ਵੀ ਇੱਕ ਦਾ ਆਟੋ ਵਰਤਾ ਦਿਓ, ਉਹਦੇ ਪਿਆਜ਼ ਚੁੱਕ ਕੇ ਲੈ ਜਾਓ, ਤੋੜਾ ਲੈ ਜਾਓ, ਉਹ ਬਿਲਕੁਲ ਗਲਤ ਗੱਲ ਆ।
ਪਰ ਤੁਸੀਂ ਇੱਕ ਕਾਉਂਸਲਰ ਹੋ, ਤੁਹਾਡੇ ਧਿਆਨ 'ਚ ਨਹੀਂ ਹੈ ਮਾਮਲਾ ਵੀ ਇਨਕਰੋਚਮੈਂਟ ਹੈਗੀ ਹੈ?
ਬਿਲਕੁਲ ਮਾਮਲੇ 'ਚ ਨਹੀਂ ਹੈਗਾ। ਲੋਕ, ਇਹ ਸ਼ਹਿਰ ਆ ਛੋਟਾ, ਲੋਕੀ ਸਾਨੂੰ ਫੋਨ ਕਰਨ ਡਏ ਆ, ਪਰ ਇਹ ਗਲਤ ਗੱਲ ਆ। ਜਾਂ ਤੇ ਰਾਤ ਦੇ ਟਾਈਮ ਤੋਂ 5 ਵਜੇ ਤੋਂ ਪਹਿਲਾਂ ਸਾਰਿਆਂ ਨੂੰ ਅਨਾਊਂਸਮੈਂਟ ਕਰਾ ਦਿਓ ਵੀ ਇੱਥੇ ਕੋਈ ਚੀਜ਼ ਨਹੀਂ ਲੱਗਣੀ ਚਾਹੀਦੀ। ਆਹ ਸੜਕ ਸਾਰੀ ਬਲੌਕ ਹੋਈ ਆ, ਉੱਧਰ ਮਾਰੋ ਕੈਮਰਾ, ਸਾਰੀ ਸੜਕ ਬਲੌਕ ਆ, ਸਾਰਾ ਜਾਮ ਲੱਗਿਆ ਵਾ। ਇਹ ਬਾਕੀ ਰੇਹੜੀਆਂ ਜਿਹੜੀਆਂ ਸਿਫਾਰਸ਼ੀ ਆ, ਕਿਉਂ ਨਹੀਂ ਚੁਕਾਉਂਦੀਆਂ?
ਸਾਰੀਆਂ ਚੁਕਾਉਣੀਆਂ ਚਾਹੀਦੀਆਂ ਮਤਲਬ।
ਸਾਰੀਆਂ ਚੁਕਾਉਣੀਆਂ ਚਾਹੀਦੀਆਂ ਨੇ। ਮੈਂ ਕਮੇਟੀ ਵਾਲਿਆਂ ਦਾ ਬੁਰਾ ਹਾਲ ਕਰਾਂਗਾ। ਉਹ ਤੁਸੀਂ ਇੱਕ ਜੇ ਕਮੇਟੀ ਵਾਲੇ ਧੱਕਾ ਕਰਨਗੇ, ਅਸੀਂ ਵੀ 15 ਕਾਉਂਸਲਰ ਆ, ਅਸੀਂ ਇਹਨਾਂ ਨਾਲ ਪੂਰਾ ਧੱਕਾ ਕਰਾਂਗੇ।
ਓਕੇ।